ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਵੀ ਫਜ਼ਲ ਸ਼ਾਹ ਬਾਰੇ। ਜਨਮ। ਫਜ਼ਲ ਸ਼ਾਹ ਪਰਿਵਰਤਨ ਕਾਲ, ਜੋ ਕਿ ਅਠਾਰਾਂ ਸੌ ਪੰਜਾਹ ਤੋਂ ਉੱਨੀ ਸੌ ਤੱਕ ਮੰਨਿਆ ਜਾਂਦਾ ਹੈ, ਦੇ ਕਿੱਸਾ ਕਵੀਆਂ ਵਿੱਚੋਂ ਪ੍ਰਮੁੱਖ ਸੀ। ਇਸ ਦਾ ਪੂਰਾ ਨਾਂ ਸੈਯਦ ਫਜ਼ਲ ਸ਼ਾਹ ਹੈ। ਇਸ ਦਾ ਜਨਮ ਪਿੰਡ ਨਵਾਂਕੋਟ, ਜ਼ਿਲ੍ਹਾ ਲਾਹੌਰ, ਪਾਕਿਸਤਾਨ ਵਿੱਚ ਹੋਇਆ। ਪੰਜਾਬ ਬੋਰਡ ਅਨੁਸਾਰ ਇਸ ਦਾ ਜੀਵਨ ਕਾਲ ਅਠਾਰਾਂ ਸੌ ਵੀਹ ਤੋਂ ਅਠਾਰਾਂ ਸੌ ਨੱਬੇ ਹੈ। ਕੁਲਵੀਰ ਸਿੰਘ ਕਾਂਗ ਅਨੁਸਾਰ ਇਸ ਦਾ ਜੀਵਨ ਕਾਲ ਅਠਾਰਾਂ ਸੌ ਅਠਾਈ ਤੋਂ ਉੱਨੀ ਸੌ ਨੱਬੇ ਹੈ। ਫਜ਼ਲ ਸ਼ਾਹ ਪਰਿਵਰਤਨ ਕਾਲ ਵਿੱਚ ਪਰੰਪਰਾਗਤ ਸਾਹਿਤ ਰਚਣ ਵਾਲਾ ਕਿੱਸਾਕਾਰ ਹੈ। ਉਸ ਨੇ ਆਪਣੀ ਸਾਰੀ ਜ਼ਿੰਦਗੀ ਲਾਹੌਰ ਵਿੱਚ ਸਰਕਾਰੀ ਨੌਕਰੀ ਕਰਦਿਆਂ ਬਤੀਤ ਕੀਤੀ। ਰਚਨਾਵਾਂ। ਉਸਨੇ ਪੰਜ ਕਿੱਸਿਆਂ ਦੀ ਰਚਨਾ ਕੀਤੀ। ਸੋਹਣੀ ਮਹੀਵਾਲ, ਜੋ ਕਿ ਅਠਾਰਾਂ ਸੌ ਅਠਤਾਲੀ ਵਿੱਚ ਸੀ, ਸੱਸੀ ਪੁੰਨੂੰ ਅਠਾਰਾਂ ਸੌ ਬਾਹਠ, ਹੀਰ ਰਾਂਝਾ ਅਠਾਰਾਂ ਸੌ ਛਿਆਹਠ, ਲੈਲਾ ਮਜਨੂੰ ਅਠਾਰਾਂ ਸੌ ਸੱਤਰ, ਯੂਸਫ ਜ਼ੁਲੇਖਾ ਅਠਾਰਾਂ ਸੌ ਸੱਤਰ। ਫਜ਼ਲ ਸ਼ਾਹ ਦਾ ਕਿੱਸਾ ਸੋਹਣੀ ਮਹੀਵਾਲ ਸਭ ਤੋਂ ਵੱਧ ਲੋਕਪ੍ਰਿਅਤਾ ਹਾਸਿਲ ਕਰਦਾ ਹੈ। ਉਸ ਦੀ ਇਹ ਰਚਨਾ ਪੰਜਾਬੀ ਕਿੱਸਾ ਕਾਵਿ ਵਿੱਚ ਸੋਹਣੀ ਫਜ਼ਲ ਸ਼ਾਹ ਦੇ ਨਾਂ ਵਜੋਂ ਮਕਬੂਲ ਹੈ। ਉਸਨੇ ਇਸ ਕਿੱਸੇ ਦੀ ਕਹਾਣੀ ਨੂੰ ਬੈਂਤ ਛੰਦ ਵਿੱਚ ਬੜੀ ਕਾਮਯਾਬੀ ਨਾਲ ਚਿੱਤਰਿਆ ਹੈ। ਡਾਕਟਰ ਮੋਹਨ ਸਿੰਘ ਦੀਵਾਨਾ ਉਸ ਨੂੰ ਸ਼ਬਦ ਅਲੰਕਾਰਾਂ ਦਾ ਮਾਹਿਰ ਕਵੀ ਮੰਨਦੇ ਹਨ। ਕਿੱਸਾ ਸੋਹਣੀ ਮਹੀਵਾਲ ਦੇ ਅੰਤ ਵਿੱਚ ਉਹ ਆਪਣੇ ਬਾਰੇ ਇੰਜ ਬਿਆਨ ਕਰਦਾ ਹੈ। ਮੇਰੇ ਮਿਲਣ ਸੰਦੀ ਜੇਕਰ ਸਿੱਕ ਤੈਨੂੰ, ਦੱਸਾਂ ਆਪਣਾ ਥਾਂ ਮਕਾਨ ਬੇਲੀ। ਨਵਾਂ ਕੋਟ ਲਾਹੌਰ ਦੀ ਤਰਫ਼ ਦੱਖਣ, ਪੈਂਡਾ ਨੀਮ ਫਰਸੰਗ ਦਾ ਜਾਨ ਬੇਲੀ। ਉਸ ਜਗ੍ਹਾ 'ਤੇ ਮੈਂ ਵਸਨੀਕ ਕੀਤੀ, ਗੱਲ ਇਸ਼ਕ ਦੀ ਕੁੱਲ ਬਿਆਨ ਕੀਤੀ। ਵੀਹਵੇਂ ਸਾਲ ਅੰਦਰ ਮੇਰਾ ਪੈਰ ਆਹਾ, ਕੀਤੀ ਖਿਜ਼ਰ ਮੈਨੂੰ ਖ਼ੈਰ ਦਾਨ ਬੇਲੀ। ਅਲੰਕਾਰਾਂ ਦੀ ਖੁੱਲ੍ਹ ਕੇ ਵਰਤੋਂ। ਜੇਕਰ ਗੱਲ ਕਰਦੀ ਲੱਖ ਲੱਖ ਪੈਂਦੇ, ਹਾਲੇ ਗੱਲ ਦਾ ਨਹੀਂ ਸੀ ਵੱਲ ਮੀਆਂ। ਵਲਾਂ ਵਾਲੀਆਂ ਉਸ ਦੀਆਂ ਵਾਲੀਆਂ ਨੇ, ਲੁੱਟ ਲਿਆ ਜਹਾਨ ਦੇ ਵਾਲੀਆਂ ਨੂੰ। ਇਸ ਤਰ੍ਹਾਂ ਫਜ਼ਲ ਸ਼ਾਹ ਆਪਣੇ ਫਿੱਕੇਪਨ ਨੂੰ ਅਤਿਕਥਨੀ ਮੂਲਕ ਅਲੰਕਾਰਾਂ ਅਤੇ ਅਨੁਪ੍ਰਾਸ ਹੇਠ ਲੁਕਾਉਣ ਦਾ ਯਤਨ ਕਰਦਾ ਹੈ। ਹਾਏ ਹਾਏ ਮੇਰਾ ਤੈਨੂੰ ਕੌਣ ਦੱਸੇ, ਫਰਿਆਦ ਮੇਰੀ ਵਾਲ ਵਾਲ ਹੋਈ। ਸ਼ਾਲਾ ਮਰੇ ਉਸ ਘੜਾ ਵਟੇਂਦੜੀ ਦਾ, ਜਿਹੜੀ ਅਸਾਂ ਵਿਛੋੜ ਨਿਹਾਲ ਹੋਈ। ਰਤਨ ਸਿੰਘ ਜੱਗੀ ਅਨੁਸਾਰ ਫਜ਼ਲ ਸ਼ਾਹ ਨੂੰ ਕਿੱਸਾ ਰਚਨ ਦੀ ਪ੍ਰੇਰਨਾ ਨਿੱਜੀ ਵਿਯੋਗ ਦੇ ਦਰਦ ਅਤੇ ਸੋਜ਼ ਤੋਂ ਮਿਲੀ ਹੈ। ਮੈਂ ਵੀ ਇਸ਼ਕ ਦੇ ਵਿੱਚ ਗੁਦਾਜ਼ ਹੋਇਆ, ਐਪਰ ਦੱਸਣੇ ਦੀ ਨਹੀਂ ਜਾ ਮੀਆਂ। ਇਤਨਾ ਦਰਦ ਮੈਨੂੰ ਜੇਕਰ ਆਹ ਸਾਰਾ, ਦਿਆਂ ਰੁੱਖ ਦਰਖ਼ਤ ਜਲਾ ਮੀਆਂ। ਫਜ਼ਲ ਸ਼ਾਹ ਤੋਂ ਪਹਿਲਾਂ ਕਿੱਸਾ ਸੋਹਣੀ ਮਹੀਵਾਲ ਸ਼ਾਹ ਹਾਸ਼ਮ ਸ਼ਾਹ ਅਤੇ ਕਾਦਰ ਯਾਰ ਨੇ ਲਿਖਿਆ।
ਫਜ਼ਲ ਸ਼ਾਹ ਨੇ ਕਿੱਸਿਆਂ ਵਿੱਚ ਅਰਬੀ ਫਾਰਸੀ ਦੀ ਵਰਤੋਂ ਬਹੁਤ ਕੀਤੀ ਹੈ, ਪਰ ਸੋਹਣੀ ਮਹੀਂਵਾਲ ਵਿੱਚ ਇਸ ਨੇ ਘੱਟ ਵਰਤੋਂ ਕੀਤੀ ਹੈ। ਫਜ਼ਲ ਸ਼ਾਹ ਦੇ ਕਿੱਸਿਆਂ ਵਿੱਚ ਇਸਲਾਮੀ ਰੰਗਤ ਬਹੁਤ ਜ਼ਿਆਦਾ ਹੈ। ਮੌਕਾ ਮਿਲਣ 'ਤੇ ਇਸਲਾਮੀ ਪ੍ਰਚਾਰ ਸ਼ੁਰੂ ਕਰ ਦਿੰਦਾ ਹੈ ਅਤੇ ਕਿੱਸਿਆਂ ਦੇ ਪਾਤਰਾਂ ਨੂੰ ਸੱਚੇ ਮੁਸਲਮਾਨ ਚਿੱਤਰਿਤ ਕਰਦਾ ਹੈ। ਇਸ ਵਿੱਚ ਧਰਮ ਨਿਰਪੱਖ ਬਿਰਤੀ ਨੂੰ ਬੰਨ੍ਹ ਦਿੱਤਾ ਗਿਆ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।